ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਪਿੰਡ ਘਰਾਚੋਂ ਵਿਖੇ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਘਰਾਚੋਂ ਵਿਖੇ ਦਰਖਤ ਲਗਾਏ ਗਏ ਹਨ, ਜਿਹਦੇ ਵਿੱਚ ਕਿ ਫਲਦਾਰ ਛਾਂਦਾਰ ਦਰਖਤ ਪਿੰਡਾਂ ਦੀ ਜੋ ਖੇਤਾਂ ਦੇ ਵਿੱਚ ਕਿਸਾਨਾਂ ਵੱਲੋਂ ਮੋਟਰਾਂ ਦੇ ਉੱਪਰ ਤਕਰੀਬਨ ਗੱਲ ਕਰੀਏ ਤਾਂ ਤਕਰੀਬਨ 750 ਕਨੈਕਸ਼ਨ ਪਿੰਡ ਘਰਾਚੋਂ ਦੇ ਵਿੱਚ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਪਿੰਡ ਦੇ ਨੌਜਵਾਨ ਅਤੇ ਗ੍ਰਾਮ ਪੰਚਾਇਤ ਦੇ ਸਹਿਯੋਗ, ਦਲਜੀਤ ਸਿੰਘ ਘਰਾਚੋਂ ਦੇ ਸਹਿਯੋਗ ਦੇ ਨਾਲ ਦਰਖਤ ਲਗਾਏ ਜਾ ਰਹੇ ਹਨ। ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਕਿਤੋਂ ਅੱਜ ਗੱਲ ਕਰੀਏ ਤੇ NGO ਦੇ ਨਾਲ ਨਾਲ ਇੱਕ ਪ੍ਰੇਰਨਾਦਾਇਕ ਗੱਲਾਂ ਹਨ, ਕਿਉਂਕਿ ਜਿੱਥੇ ਅੱਜ ਗੱਲ ਕਰੀਏ ਗਰਮੀ ਅੱਤ ਦੀ ਪੈ ਰਹੀ ਹੈ, ਕਿਉਂਕਿ ਦਰਖਤਾਂ ਦੀ ਗੱਲ ਕਰੀਏ ਤਾਂ ਦਰਖਤਾਂ ਦੀ ਛਾਵਾਂ ਬਹੁਤ ਘੱਟ ਦੀ ਨਜ਼ਰ ਆ ਰਹੀਆਂ ਹਨ, ਪਰ ਘਰਾਚੋਂ ਦੇ ਵਿੱਚ ਕੀਤੇ ਜਾ ਰਹੇ ਉਪਰਾਲੇ ਦੇ ਨਾਲ ਇਲਾਕੇ ਦੇ ਵਿੱਚ ਬਹੁਤ ਵਧੀਆ ਇੱਕ ਮੈਸੇਜ ਜਾ ਰਿਹਾ ਹੈ, ਕਿਉਂਕਿ ਉਹਨਾਂ ਨੇ ਜਿੱਥੇ ਪੰਚਾਇਤਾਂ ਅਤੇ ਆਮ ਲੋਕਾਂ ਨੂੰ ਬੇਨਤੀ ਕੀਤੀ ਕਿ ਸਾਨੂੰ ਕਿਸਾਨਾਂ ਨੂੰ ਹਰੇਕ ਨੂੰ ਆਪਣੀ ਮੋਟਰ 'ਤੇ ਇੱਕ ਜਾਂ ਦੋ ਦਰਖਤ ਜ਼ਰੂਰ ਲਗਾਉਣੇ ਚਾਹੀਦੇ ਹਨ, ਜਿੱਥੇ ਕਿ ਦਲਜੀਤ ਸਿੰਘ ਘਰਾਚੋਂ ਨੇ ਦੱਸਿਆ ਕਿ ਕੁਝ ਕਿਸਾਨਾਂ ਵੱਲੋਂ ਆਪਣੇ ਮੋਟਰ ਵਾਲੇ ਸਥਾਨ ਉੱਤੇ ਪੰਜ ਪੰਜ, ਚਾਰ ਚਾਰ ਜਾਂ ਦੋ ਦੋ ਦਰਖਤ ਵੀ ਲਗਾਏ ਜਾ ਰਹੇ ਹਨ। ਕਿਹਾ ਕਿ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜਿੱਥੇ ਕਿਸਾਨਾਂ ਦੇ ਨਾਲ ਨਾਲ ਪੰਚਾਇਤ ਵੱਲੋਂ ਵੀ ਰਲ ਮਿਲ ਕੇ ਉਪਰਾਲਾ ਕੀਤਾ ਜਾ ਰਿਹਾ, ਉੱਥੇ ਹੀ ਘਰਾਚੋਂ ਦੇ ਨੌਜਵਾਨਾਂ ਵੱਲੋਂ ਵੀ ਕੀਤੇ ਜਾ ਰਹੇ ਉਪਰਾਲੇ ਦੀ ਚਾਰੇ ਪਾਸੇ ਸ਼ਲਾਘਾ ਹੋ ਰਹੀ ਹੈ। ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਨਾਮ ਹੈ ਜੀ?
ਮੇਰਾ ਨਾਮ ਦਲਜੀਤ ਸਿੰਘ, ਸਰਪੰਚ ਘਰਾਚੋਂ।
ਅੱਜ ਦਰਖਤ ਲਾਏ ਜਾ ਰਹੇ ਨੇ, ਹੁਣ ਤੱਕ ਕਿੰਨੇ ਕੁ ਦਰਖਤ ਲਗਾਏ ਗਏ ਨੇ ਤੇ ਕਿੰਨੇ ਕੁ ਰਹਿੰਦੇ ਨੇ?
ਅਸੀਂ ਨਾ ਜੀ ਇਸ ਵਾਰ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਸਾਡੇ ਪਿੰਡ ਤੋਂ ਕਿ ਹਰੇਕ ਜਿਹੜਾ ਖੇਤ ਦਾ ਮੋਟਰ ਕਨੈਕਸ਼ਨ ਨੇਗੇ, ਉਸ ਦੇ ਹਿਸਾਬ ਨਾਲ ਅਸੀਂ ਪੌਦੇ ਲਾਉਣੇ ਸ਼ੁਰੂ ਕੀਤੇ ਨੇਗੇ। ਅਸੀਂ ਹਰ ਸਾਲ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਪੌਦੇ ਲਗਾਉਣੇ ਆ। ਸਾਡੀ ਇਹ ਮੁਹਿੰਮ ਵੀ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ ਅਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਸੀਂ ਪਿੰਡ ਦੇ ਜਿੰਨੇ ਮੋਟਰ ਕਨੈਕਸ਼ਨ ਅਸੀਂ ਉੱਥੇ ਰੁੱਖ ਲਗਾਉਣੇ ਸ਼ੁਰੂ ਕੀਤੇ ਨੇ, ਪੌਦੇ ਲਗਾਉਣੇ। ਸਾਡੇ ਪਿੰਡ ਦੇ ਤਕਰੀਬਨ 750 ਦੇ ਕਰੀਬ ਜਿਹੜਾ ਮੋਟਰ ਕਨੈਕਸ਼ਨ ਹੈਗਾ ਅਤੇ ਅਸੀਂ ਹੁਣ ਤੱਕ 300 ਤੋਂ ਪਲੱਸ ਜਿਹੜਾ ਕਨੈਕਸ਼ਨ ਨੇਗੇ, ਉਹਨਾਂ ਦੇ ਉੱਪਰ ਅਸੀਂ ਪੌਦੇ ਜਿਹੜੇ ਉਹ ਲਗਾ ਚੁੱਕੇ ਹਾਂ।
ਦਲਜੀਤ।
ਹਾਂਜੀ, ਦੇਖੋ, ਹੁਣ ਜਾਗਰੂਕਤਾ ਹੁੰਦੀ ਜਾ ਰਹੀ ਹੈ ਅਤੇ ਵਾਤਾਵਰਨ ਨੂੰ ਸੰਭਾਲ ਦੇ ਵਿੱਚ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਮੁਹਿੰਮਾਂ ਚੱਲੀਆਂ ਨੇ। ਅਸੀਂ ਇਸ ਚੀਜ਼ ਦੀ ਸ਼ੁਰੂਆਤ ਕੀਤੀ। ਅਸੀਂ ਆਪਣੇ ਬਾਕੀ ਦੀਆਂ ਗ੍ਰਾਮ ਪੰਚਾਇਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਮੁਹਿੰਮ ਨੂੰ ਹੋਰ ਆਪਾਂ ਅੱਗੇ ਲੈ ਕੇ ਚੱਲੀਏ ਕਿ ਹਰੇਕ ਜਿਹੜੇ ਮੋਟਰ ਕਨੈਕਸ਼ਨ ਨੇ ਉਹਦੇ ਉੱਪਰ ਵੱਧ ਤੋਂ ਵੱਧ ਪੌਦੇ ਲਗਾਈਏ, ਤਾਂ ਜੋ ਆਪਣਾ ਜਿਹੜਾ ਵਾਤਾਵਰਨ ਨੂੰ ਆਪਾਂ ਸੰਭਾਲ ਸਕੀਏ।
ਹਾਂ, ਅਗਰ ਗੱਲ ਕਰੀਏ ਦਰਖਤ ਜਿਹੜੇ ਲਗਾਏ ਰਹੇ ਹੋ, ਕਾਹਦੇ ਕਾਹਦੇ ਦਰਖਤ ਲਾਏ ਜਾ ਰਹੇ ਨੇ?
ਅਸੀਂ ਛਾਂ ਵਾਲੇ ਦਰਖਤ ਲਾਏ ਜੀ, ਜਿਵੇਂ ਟਾਹਲੀ ਹੋ ਗਈ, ਨਿੰਮ ਹੋ ਗਈ, ਅਤੇ ਫਲਾਂ ਵਾਲੇ ਦਰਖਤ ਲਾਏ ਜਾਮਣ, ਅਮਰੂਦ, ਅਤੇ ਜਿਹੜੇ ਮਤਲਬ ਕਿ ਆਕਸੀਜਨ ਵਾਲੇ ਦਰਖਤ ਨੇ, ਡੇਕ ਹੋ ਗਈ। ਇਸ ਤਰ੍ਹਾਂ ਦੇ ਅਸੀਂ ਨੇ ਫਲ ਅਤੇ ਛਾਂ ਦਾ ਰੁੱਖ ਜਿਹੜੇ ਉਹ ਲਗਾਏ ਨੇ ਖੇਤਾਂ ਦੇ ਵਿੱਚ।
ਸਾਨੂੰ ਨਹੀਂ ਲੱਗਦਾ ਜਿਵੇਂ ਕੁਦਰਤੀ ਦਰਖਤ ਕਿੱਕਰ ਵਗੈਰਾ ਹੁੰਦੀ ਸੀ, ਜਿਵੇਂ ਪੁਰਾਣੇ ਆਪਣੇ ਕਰਦੇ ਸੀ ਬਜ਼ੁਰਗ, ਉਹ ਵੀ ਲੋਪ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਵੀ ਲੱਗਦਾ ਵੀ ਉਹਨਾਂ ਦੀ ਵੀ ਉਪਰਾਲਾ ਕਰਨਾ ਚਾਹੀਦਾ, ਉਹ ਵੀ ਲਾਉਣੇ ਚਾਹੀਦੇ?
ਹਾਂਜੀ, ਜੇ ਅਸੀਂ ਪਿਛਲੇ ਸਾਲ ਵੀ ਅਤੇ ਇਸ ਸਾਲ ਵੀ ਅਸੀਂ ਤਰਵੈਣੀਆਂ ਵੀ ਲਾਈਆਂ ਨੇ, ਜਿਹਦੇ ਵਿੱਚ ਨਿੰਮ, ਪਿੱਪਲ ਅਤੇ ਬਰੋਟਾ, ਜਿੱਥੇ ਸਾਨੂੰ ਖੁੱਲ੍ਹੀ ਥਾਂ ਜਗ੍ਹਾ ਮਿਲਦੀ ਹੈਗੀ, ਕੋਈ ਸਾਂਝੇ ਖੂਹ ਹੋ ਗਏ, ਕੋਈ ਧਾਰਮਿਕ ਸਥਾਨ ਹੋ ਗਏ ਜਾਂ ਕੋਈ ਗਰਾਊਂਡ ਹੋ ਗਿਆ ਜਿੱਥੇ ਵੱਧ ਜਗ੍ਹਾ ਹੈਗੀ, ਕਿਉਂਕਿ ਉਹ ਵੱਡੇ ਪੌਦੇ ਨੇ, ਉੱਥੇ ਅਸੀਂ ਨੇ ਤਰਵੈਣੀ ਵੀ ਲਾਈਆਂ ਨੇ। ਇਸ ਸਾਲ ਵੀ ਅਸੀਂ ਨੇ ਨਿੰਮ, ਪਿੱਪਲ ਅਤੇ ਬਰੋਟੇ ਲਾਏ ਨੇ ਵਿੱਚ, ਅਤੇ ਜ਼ਿਆਦਾਤਰ ਰੁੱਖ ਅਸੀਂ ਛਾਂ ਅਤੇ ਫਲਾਂ ਵਾਲੇ ਹੀ ਲਾਏ ਨੇ।
ਘਰਾਚੋਂ ਦੇ ਵਿੱਚ ਸ਼ੁਰੂਆਤ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਸਾਰੇ ਸਾਡੇ ਸਰਪੰਚ ਭਰਾਵਾਂ ਨੂੰ, ਗ੍ਰਾਮ ਪੰਚਾਇਤਾਂ ਨੂੰ ਔਰ ਸਾਡੇ ਜਿੰਨੇ ਵੀ ਪੰਜਾਬ ਵਾਸੀ ਨੇ, ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਤੁਸੀਂ ਵੀ ਇਸ ਮੁਹਿੰਮ ਨੂੰ ਆਪਾਂ ਅੱਗੇ ਚਲਾਈਏ। ਅਸੀਂ ਆਪਣੇ ਪਿੰਡ ਤੋਂ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਜਿੰਨੇ ਵੀ ਆਪਣੇ ਖੇਤਾਂ ਦੇ ਵਿੱਚ ਆਪਾਂ ਥੋੜ੍ਹੀ ਥੋੜ੍ਹੀ ਜਗ੍ਹਾ ਹੈ ਜਿਹੜੀ, ਕਿਉਂਕਿ ਸਾਨੂੰ ਇੱਕ ਚੀਜ਼ ਦੇਖਣ ਦੇ ਵਿੱਚ ਮਿਲੀ ਹੈ, ਕਿਉਂਕਿ ਕੁਛ ਕੁ ਜਿਹੜੇ ਮੋਟਰ ਕਨੈਕਸ਼ਨ ਨੇ ਉਹਨਾਂ ਦੇ ਉੱਪਰ ਜਗ੍ਹਾ ਬਹੁਤ ਘੱਟ ਹੈਗੀ। ਮਤਲਬ ਕਿ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਦੋ ਦੋ ਤਿੰਨ ਤਿੰਨ ਵਿਸਵੇ ਜਗ੍ਹਾ ਆਪਾਂ ਆਪਣੇ ਖੇਤਾਂ ਦੇ ਵਿੱਚ ਛੱਡੀਏ। ਕੋਈ ਫਰਕ ਨਹੀਂ ਪੈਂਦਾ ਇਹ ਚੀਜ਼ ਦੇ ਨਾਲ ਜ਼ਿਆਦਾ ਆਪਾਂ ਜੇ ਦੇਖੀਏ ਫਸਲ ਦੇ ਝਾੜ ਦੇ ਉੱਪਰ, ਪਰ 5 ਤੋਂ 10 ਦਰਖਤ ਹਰੇਕ ਜਾਣੀ ਕਿ ਮੋਟਰ ਦੇ ਉੱਪਰ ਹੋਣੇ ਬਹੁਤ ਜ਼ਰੂਰੀ ਨੇ।
ਦੀਪ ਸਿੰਘ ਹੈ, ਮੈਂ ਪਿੰਡ ਘਰਾਚੋਂ ਦਾ ਵਸਨੀਕ ਹਾਂ ਅਤੇ ਅੱਜ ਸਾਡੀ ਪੰਚਾਇਤ ਨੇ ਅਤੇ ਨਗਰ ਨਿਵਾਸੀਆਂ ਨੇ ਮਤਲਬ ਕਿ ਇੱਕ ਉਪਰਾਲਾ ਸ਼ੁਰੂ ਕੀਤਾ ਹੈ। ਹਰ ਮੋਟਰ ਦੇ ਉੱਤੇ ਜਾ ਕੇ ਦਰਖਤ ਲਗਾਉਣੇ ਸ਼ੁਰੂ ਕੀਤੇ ਨੇ ਅਤੇ ਸਾਡੇ ਮਤਲਬ ਕਿ ਖੇਤ ਵਿੱਚ ਆ ਕੇ ਸਾਰੀ ਗ੍ਰਾਮ ਪੰਚਾਇਤ, ਸਰਪੰਚ ਸਾਹਿਬਾਨ ਅਤੇ ਨਗਰ ਨਿਵਾਸੀ ਪਹੁੰਚੇ ਨੇ। ਅਸੀਂ ਆਪਣੀ ਮੋਟਰ ਦੇ ਉੱਤੇ ਛਾਂ ਵਾਲੇ ਦਰਖਤ ਲਗਾਏ ਨੇ। ਅਸੀਂ ਚਾਹੁੰਦੇ ਹਾਂ ਕਿ ਸਾਰੇ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮਤਲਬ ਕਿ ਆਪਣੇ ਦਰਖਤ ਮੋਟਰਾਂ ਦੇ ਉੱਤੇ ਦਰਖਤ ਲਗਾਉਣੇ ਚਾਹੀਦੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਸਰਪੰਚ ਸਾਹਿਬ ਦੇ ਅਤੇ ਗ੍ਰਾਮ ਪੰਚਾਇਤ ਦੇ।
ਕਿਵੇਂ ਲੱਗਦਾ ਤੁਹਾਨੂੰ ਇਹ ਜੇ ਉਪਰਾਲਾ ਕੀਤੇ ਜਾ ਰਹੇ ਨੇ ਕਿ ਦਰਖਤ ਆਮ ਹੁੰਦੇ ਸੀ ਮੋਟਰਾਂ ਦੇ, ਪਰ ਹੁਣ ਲੁਪਤ ਹੁੰਦੇ ਜਾ ਰਹੇ ਨੇ, ਕਿਵੇਂ ਕਹੋਗੇ ਵੀ ਕਿਸਾਨਾਂ ਨੂੰ ਹੋਰ ਨੂੰ ਵੀ ਵੱਧ ਲਾਉਣ ਇਹ ਚੀਜ਼?
ਸਾਨੂੰ ਇਹ ਉਪਰਾਲਾ ਬਹੁਤ ਚੰਗਾ ਲੱਗਿਆ। ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਮੋਟਰਾਂ ਦੇ ਉੱਤੇ ਖੁੱਲ੍ਹੀ ਜਗ੍ਹਾ ਛੱਡ ਕੇ, ਅਤੇ ਸਰਪੰਚ ਸਾਹਿਬਾਂ ਨੂੰ ਵੀ ਅਪੀਲ ਹੈਗੀ ਆਪਣੇ ਆਪਣੇ ਪਿੰਡਾਂ ਦੇ ਵਿੱਚ ਇਹ ਉਪਰਾਲਾ ਸ਼ੁਰੂ ਕਰਨ ਤਾਂ ਜੋ ਆਪਣੇ ਮੋਟਰਾਂ ਦੇ ਉੱਤੇ ਕਿਸਾਨ ਭਰਾਵਾਂ ਦੇ ਜਾ ਕੇ ਉਹ ਮਦਦ ਕਰਕੇ ਉਹਨਾਂ ਦੇ ਦਰਖਤ ਲਗਾ ਸਕਣ।
ਠੀਕ ਠੀਕ ਹੈ।
ਪਿੰਡ ਘਰਾਚੋਂ ਵੀਰੇ।
ਤੁਹਾਡੇ ਪਿੰਡ ਦੇ ਗ੍ਰਾਮ ਪੰਚਾਇਤ ਵੱਲੋਂ ਇੱਕ ਮਿਸ਼ਨ ਸ਼ੁਰੂ ਕੀਤਾ ਗਿਆ ਦਰਖਤ ਦਾ, ਤਾਂ ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਉਪਰਾਲਾ ਵੀਰੇ, ਅਤੇ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਆਹ ਦਰਖਤ ਲਗਾਉਂਦੇ ਆ ਰਹੇ ਆ, ਅਤੇ ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਵੀ ਹਰ ਸਾਲ ਮੋਟਰਾਂ 'ਤੇ ਜਿੱਥੇ ਵੀ ਜਗ੍ਹਾ ਮਿਲਦੀ ਹੈਗੀ ਉੱਥੇ ਦਰਖਤ ਲਗਾਏ ਜਾਂਦੇ ਨੇ।
ਠੀਕ ਹੈ, ਤਾਂ ਲੱਗ
ਹਾਂਜੀ ਵੀਰੇ, ਬਿਲਕੁਲ ਇਹਦਾ ਬਹੁਤ ਵਧੀਆ ਅਸਰ ਹੋਊਗਾ, ਕਿਉਂਕਿ ਹਰ ਇੱਕ ਜਿੰਨੇ ਵੀ ਅਸੀਂ ਦਰਖਤ ਲਗਾਏ ਨੇ, ਹਰ ਇੱਕ ਕਿਸਾਨ ਭਰਾ ਨੇ ਇਸ ਮੁਹਿੰਮ ਦੇ ਵਿੱਚ ਸਾਥ ਦਿੱਤਾ। ਸਰਦਾਰ ਦਲਜੀਤ ਸਿੰਘ ਸਰਪੰਚ ਦੀ ਇਸ ਮੁਹਿੰਮ ਦੇ ਵਿੱਚ ਹਰ ਇੱਕ ਕਿਸਾਨ ਵੀਰ ਨੇ ਵਧੀਆ ਭਰਵਾਂ ਹੁੰਗਾਰਾ ਦਿੱਤਾ।
ਤਾਂ ਹੋਰ ਪੰਜਾਬ ਦੇ ਸਭ ਜਾਂ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਿਲਕੁਲ ਵੀਰੇ, ਹਰ ਇੱਕ ਪੰਜਾਬ ਦੇ ਵਾਸੀ ਨੂੰ ਇਹੀ ਅਪੀਲ ਕਰਨੀ ਚਾਹਾਂਗੇ ਕਿ ਵੱਧ ਤੋਂ ਵੱਧ ਛਾਂ ਵਾਲੇ, ਫਲਾਂ ਵਾਲੇ ਅਤੇ ਆਪਣੇ ਜਿੰਨੇ ਵੀ ਰਵਾਇਤੀ ਰੁੱਖ ਨੇ ਉਹ ਲਗਾਏ ਜਾਣ।
ਮਨਪ੍ਰੀਤ ਸਿੰਘ ਆ ਜੀ।
ਠੀਕ ਹੈ ਮਨਪ੍ਰੀਤ ਜੀ, ਪਿੰਡ ਦੀ ਪੰਚਾਇਤ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹਰ ਮੋਟਰ ਤੇ ਰੁੱਖ ਦਾ, ਕਿਵੇਂ ਦਾ ਲੱਗਿਆ ਇਹ ਉਪਰਾਲਾ?
ਬਹੁਤ ਬਹੁਤ ਵਧੀਆ ਉਪਰਾਲਾ ਜੀ ਇਹ। ਸਾਡੇ ਸਰਪੰਚ ਦਲਜੀਤ ਸਿੰਘ ਘੁਮਾਣ ਸਾਹਿਬ, ਜਿਨ੍ਹਾਂ ਨੇ ਸਮੁੱਚੇ ਪਿੰਡ ਦੀਆਂ ਮੋਟਰਾਂ 'ਤੇ ਮੈਂ ਕਹਿੰਦਾ ਇੱਕ ਮਹੀਨੇ ਤੋਂ ਲੱਗੇ ਨੇ, ਜਿੱਥੇ ਰੁੱਖ ਲਵਾ ਰਹੇ ਨੇ ਸਾਰੀਆਂ ਮੋਟਰਾਂ 'ਤੇ। ਬਹੁਤ ਵੱਡਾ ਵਧੀਆ ਉਪਰਾਲਾ ਕੀਤਾ।
ਠੀਕ ਹੈ, ਤਾਂ ਲੱਗਦਾ ਵੀ ਇਹ ਉਪਰਾਲਾ ਹਰ ਪਿੰਡ ਦੇ ਵਿੱਚ ਹੋਣਾ ਚਾਹੀਦਾ, ਕਿਉਂਕਿ ਪਹਿਲਾਂ ਮੋਟਰਾਂ ਤੇ ਦਰਖਤ ਤਾਂ ਜ਼ਰੂਰ ਦੇਖੇ ਜਾਂਦੇ ਸੀ, ਹੁਣ ਘਟਦੇ ਜਾ ਰਹੇ ਨੇ।
ਹਾਂਜੀ ਹਾਂਜੀ, ਬਿਲਕੁਲ ਜੀ, ਇਹ ਸਾਰੇ ਕਿਤੇ ਹੋਣਾ ਚਾਹੀਦਾ ਹੈਗਾ। ਦੇਖਿਆ ਜਿੱਥੇ ਲੋਕ ਦਰਖਤ ਲੈ ਕੇ ਨਹੀਂ ਆਉਂਦੇ ਹੈਗੇ, ਪਰ ਐਂ ਵੀ ਲਵਾ ਜ਼ਰੂਰ ਲੈਂਦੇ ਨੇ, ਹੈ ਨਾ, ਉਹਨਾਂ ਨੂੰ ਸਾਂਭ ਸੰਭਾਲ ਕਰ ਲੈਂਦੇ ਨੇ, ਪਰ ਲੈ ਕੇ ਆਉਣਾ ਥੋੜ੍ਹਾ ਜਿਹਾ ਖੇਚਲਾਂ ਮੰਨਦੇ ਨੇ ਉਹ ਚੀਜ਼ ਦੀ।
ਤਾਂ ਪਿੰਡ ਵਾਸੀ ਸਾਥ ਦੇ ਰਹੇ ਨੇ ਪੂਰਾ?
ਮੈਂ ਕਹਿੰਦਾ ਜੀ ਪੂਰਾ ਸਾਥ ਆ ਜੀ ਹਰ ਇੱਕ ਨੇ, ਅਗਲਾ ਆਪ ਵੀ ਲੈ ਕੇ ਜਾਂਦਾ ਵੀ ਹਾਂ, ਮੈਂ ਆਪਣੀ ਮੋਟਰ 'ਤੇ ਲਾਉਣਾ ਚਾਹੁੰਦਾ, ਮੈਨੂੰ ਦਰੱਖਤ ਦਿੱਤੇ ਜਾਣ।
ਤਾਂ ਦੇਖਭਾਲ ਲਈ ਕਹਿੰਦੇ ਨੇ ਵੀ ਜ਼ਰੂਰ ਇਹਦੀ ਦੇਖਭਾਲ ਵੀ ਕੀਤੀ ਜਾਊਗੀ।
ਹਾਂਜੀ ਹਾਂਜੀ, ਬਿਲਕੁਲ ਜੀ, ਸਾਰਿਆਂ ਨੇ ਭਰੋਸਾ ਦਿੱਤਾ ਸਾਰਿਆਂ।
ਅਗਰ ਗੱਲ ਕਰੀਏ ਜੀ, ਅੱਗੇ ਜਾਮਣਾ ਵਗੈਰਾ ਦੇਖਦੇ ਸੀ, ਤੂਤੀਆਂ ਵਗੈਰਾ, ਦਰੱਖਤ ਬਹੁਤ ਕੁਦਰਤੀ ਹੁੰਦੇ ਸੀ, ਪਰ ਅੱਜ ਲੋਕ ਮਾਰਕੀਟ 'ਚ ਜਾਮਣਾ ਵੀ ਮੁੱਲ ਖਰੀਦਣ ਜਾਂਦੇ ਨੇ। ਤੁਹਾਨੂੰ ਲੱਗਦਾ ਵੀ ਇਹੋ ਜਿਹੇ ਦਰੱਖਤ ਸਾਰੇ ਕਿਸਾਨਾਂ ਨੂੰ ਇੱਕ ਤੋਂ ਇੱਕ ਕਮ ਸੇ ਕਮ ਇੱਕ ਜ਼ਰੂਰ ਲਾਉਣਾ ਚਾਹੀਦਾ ਜੀ ਦਰੱਖਤ?
ਹਾਂਜੀ ਹਾਂਜੀ, ਬਿਲਕੁਲ ਜੀ, ਜਿੱਥੇ ਅਸੀਂ ਛੋਟੇ ਹੁੰਦੇ ਸੀ ਦੇਖਦੇ ਆ ਰਹੇ ਹਾਂ ਵੀ ਆਮ ਹੀ ਹੁੰਦੇ ਸੀ ਜਿੱਥੇ ਦਰੱਖਤ ਨਾ ਆਮ ਹੀ ਹੁੰਦੇ ਸੀ ਖੇਤਾਂ 'ਚ, ਹੁਣ ਬਹੁਤ ਅਲੋਪ ਹੋ ਗਏ। ਪਰ ਹੁਣ ਜ਼ਿਆਦਾਤਰ ਸਾਨੇ ਫਲਾਂ ਵਾਲੇ, ਛਾਂ ਵਾਲੇ ਦਰੱਖਤ, ਦੋਵਾਂ ਤਰੀਕਿਆਂ ਦੇ ਦਰੱਖਤ ਲਾਏ ਨੇ ਸਰਪੰਚ ਸਾਹਿਬ ਨੇ, ਬਹੁਤ ਵਧੀਆ ਉਪਰਾਲਾ ਕੀਤਾ ਜੀ।
ਠੀਕ ਹੈ।